ਪੰਜਾਬ ਦੇ ਅੰਦਰ।
ਹਾਂਜੀ, ਬਿਲਕੁਲ, ਕਾਂਗਰਸ ਪਾਰਟੀ ਦੇ ਵਰਕਰ ਨੇ ਦਿਨ ਰਾਤ ਮਿਹਨਤ ਕਰਕੇ ਜਿਹੜੇ 2022 ਚ ਮਾਯੂਸੀ ਦੇ ਅਲਾਰਮ 'ਚ ਸੀਗੇ, ਬਹੁਤ ਬੁਰੀ ਤਰ੍ਹਾਂ ਹਾਰ ਹੋਈ ਸੀ, ਜਿਵੇਂ ਨਾਭੇ ਵੀ 40-45 ਹਜ਼ਾਰ ਤੋਂ ਹਾਰੇ ਸੀ, ਉਹਨੂੰ ਕਵਰ ਕਰਕੇ ਅੱਜ 4000 ਵੋਟ ਦੀ ਜਿਹੜੀ ਜਿੱਤ ਹੋਈ ਹੈ, 50,000 ਵੋਟ ਕਵਰ ਹੋਈ ਹੈ। ਇਸ ਗੱਲ ਦੀ ਵਧਾਈ ਦੇਣਾ ਚਾਹੁੰਦਾ ਮੈਂ ਕਾਂਗਰਸ ਪਾਰਟੀ ਦੇ ਵਰਕਰਾਂ ਨੂੰ।
ਨਾਭੇ ਤੋਂ ਵੀ ਜਿਹੜੀ ਹੈਗੀ ਲੀਡ ਮਿਲੀ ਹੈ?
ਬਿਲਕੁਲ ਲੀਡ ਮਿਲੀ ਹੈ। ਜਿਹੜਾ 40-45 ਹਜ਼ਾਰ ਘੱਟ ਸੀ ਵੋਟ, ਉਹ ਵੀ ਕਵਰ ਹੋਈ ਔਰ 4000 ਵੋਟ ਦੀ ਲੀਡ ਵੀ ਹੋਈ।
ਪੰਜਾਬ ਦੇ ਵਿੱਚੋਂ ਜਿਹੜੀਆਂ ਸੀਟਾਂ ਮਿਲੀਆਂ ਨੇ, ਸੰਤੋਸ਼ਜਨਕ ਨੇ ਪੰਜਾਬ ਦੇ?
ਇਹ ਕਾਂਗਰਸ ਪਾਰਟੀ ਦੇ ਵਰਕਰਾਂ ਦੀ ਮਿਹਨਤ ਦਾ ਸਦਕਾ ਹੈ ਔਰ ਲੀਡਰਸ਼ਿਪ ਇਕਜੁੱਟ ਚੱਲੀ ਹੈ। ਮੈਂ ਮੁਬਾਰਕਬਾਦ ਦੇਣਾ ਚਾਹੁੰਦਾ ਸਰਦਾਰ ਪ੍ਰਤਾਪ ਸਿੰਘ ਬਾਜਵਾ ਤੇ ਪ੍ਰਦੇਸ਼ ਕਾਂਗਰਸ ਦੇ ਪ੍ਰਧਾਨ ਉਹਨਾਂ ਦੀ ਰਾਜਾ ਵੜਿੰਗ ਜੀ ਨੂੰ, ਜਿਨ੍ਹਾਂ ਨੇ ਆਪਸੀ ਕੋਈ ਕਲੇਸ਼ਬਾਜ਼ੀ ਨਹੀਂ ਕੀਤੀ ਔਰ ਸਾਰੇ ਵਰਕਰਾਂ ਨੂੰ ਇੱਕ ਮੁੱਠ ਹੋ ਕੇ ਨਾਲ ਚਲਾ ਕੇ ਅੱਜ ਜ਼ੀਰੋ ਤੋਂ ਮੈਂ ਸਮਝਦੇ ਹਾਂ ਕਿ ਪਾਰਟੀ ਜਦੋਂ 2022 'ਚ ਇਹ ਗਿੱਟੇ ਗਿੱਟੇ ਪਾਣੀ ਸੀ, ਅੱਜ ਲੱਕ ਲੱਕ ਤੋਂ ਉੱਪਰ ਲਿਆਂਦਾ, ਪਾਰਟੀ ਨੂੰ ਤਾਰਤਾ ਔਰ ਅੱਜ ਲੋਕ ਪੰਜਾਬ ਦੇ ਆਸ ਕਰਨ ਲੱਗ ਗਏ ਕਿ ਕਾਂਗਰਸ ਆਈ।
ਇੰਡੀਆ ਗੱਠਜੋੜ।
ਦੇਖੋ, ਇਹ ਸ਼ਾਮ ਤੱਕ ਪਤਾ ਲੱਗ ਜਾਏਗਾ। ਮੈਂ ਤਾਂ ਅੱਜ ਵੀ ਕਹਿੰਦਾ ਕਿ ਇੰਡੀਆ ਬਣਾਏਗੀ, ਇੰਡੀਆ ਗੱਠਜੋੜ ਸਰਕਾਰ। ਠੀਕ ਹੈ, ਇਹ ਲੋਕ ਉਹ ਵੀ ਇਮੋਸ਼ਨਲ ਟੱਚ ਹੈ।
ਅਕਾਲੀ ਦਲ ਡਾਊਨ ਹੋਇਆ ਕਾਫੀ।
ਅਕਾਲੀ ਦਲ ਡਾਊਨ ਹੋਇਆ ਹੈ ਔਰ ਲੋਕਾਂ ਦਾ ਫੈਸਲਾ ਇਹ, ਲੋਕਾਂ ਦੇ ਫੈਸਲੇ ਨੂੰ ਕੋਈ ਨਕਾਰ ਨਹੀਂ ਸਕਦਾ। ਲੋਕਾਂ ਦੇ ਫੈਸਲੇ ਨੂੰ ਤੁਹਾਨੂੰ welcome ਕਰਨਾ ਪੈਂਦਾ।
ਅੱਜ ਬਹੁਤ ਖੁਸ਼ੀ ਦਾ ਦਿਨ ਆ ਜੀ, ਜਿਹੜਾ ਕਾਂਗਰਸ ਪਾਰਟੀ ਨੇ ਲੀਡ ਕੀਤੀ ਆ ਤੇ ਨਾਭਾ ਦੇ ਵਿੱਚ ਪਹਿਲਾਂ ਬੁਰੀ ਤਰ੍ਹਾਂ ਹਾਰੇ ਸੀਗੇ ਵਿਧਾਨ ਸਭਾ ਦੇ ਵਿੱਚ, ਉਹ ਲੀਡ ਕਵਰ ਕਰਕੇ ਉਲਟਾ ਹੋਰ ਜਿੱਤ ਪ੍ਰਾਪਤ ਕੀਤੀ ਆ।